ਦੀ ਜਾਨ ਖਤਰੇ 'ਚ ਪਾ ਦਿੰਦੇ ਨੇ। ਤਾਂ ਦੇਖ ਸਕਦੇ ਹੋ ਕਿ ਕਿਵੇਂ ਇਸ ਦੁਲਹਨ ਦਾ ਲਹਿੰਗਾ ਜਿਹੜਾ ਏ ਉਹ ਥੱਲੇ ਘਿਸੜਦਾ ਹੋਇਆ ਜਾ ਰਿਹਾ ਏ। ਦਰਅਸਲ ਉਹ ਲਹਿੰਗਾ ਇਸ ਸਕੂਟੀ ਦੇ ਟਾਇਰਾਂ ਦੇ ਵਿੱਚ ਵੀ ਫਸ ਸਕਦਾ ਏ, ਦੁਲਹਨ ਨੂੰ ਵੀ ਸੱਟਾਂ ਲੱਗ ਸਕਦੀਆਂ ਸੀ ਜਾਂ ਫਿਰ ਦੁਲਹਨ ਦੀ ਗਲਤੀ ਕਰਕੇ ਕਿਸੇ ਹੋਰ ਦਾ ਐਕਸੀਡੈਂਟ ਹੋ ਸਕਦਾ ਸੀ। ਨਾ ਹੀ ਦੁਲਹਨ ਨੇ ਹੈਲਮਟ ਲਾਇਆ, ਸਿਰਫ ਇੱਕ ਰੀਲ ਬਣਾਉਣ ਦੇ ਚੱਕਰਾਂ 'ਚ। ਜੇਕਰ ਹੁਣ ਕਈ ਬੁੱਧੀਜੀਵੀ ਕਹਿਣਗੇ ਕਿ ਵਿਆਹ ਮੌਕੇ ਇੱਕ ਰੀਲ ਹੀ ਬਣਾਈ ਹੈ, ਲੋਕ ਪਤਾ ਨਹੀਂ ਕੀ ਕੁਝ ਕਰਦੇ ਨੇ। ਉਹਨਾਂ ਬੁੱਧੀਜੀਵੀਆਂ ਨੂੰ ਜਵਾਬ ਇਹ ਹੈ ਕਿ ਜੇਕਰ ਕੋਈ ਰੀਲ ਦੁਲਹਨ ਨੇ ਬਣਾਉਣੀ ਹੈ ਸਕੂਟਰੀ ਤੇ ਚੱਲਦੇ, ਉਹ ਰਿਜ਼ੋਰਟ ਦੇ ਅੰਦਰ ਜਾਂ ਗਲੀ ਦੇ ਵਿੱਚ ਜਾਂ ਕੋਈ ਐਸੀ ਥਾਂ ਤੇ ਜਿੱਥੇ ਕੋਈ ਵੀ ਯਾਤਾਯਾਤ ਦਾ ਕੋਈ ਵੀ ਜਿਹੜਾ ਵਾਹਨ ਹੈ ਜਾਂ ਸਾਧਨ ਹੈ ਉਹ ਨਾ ਲੰਘਦਾ ਹੋਵੇ, ਨਾ ਕੋਈ ਬੱਸ ਹੋਵੇ, ਟਰੱਕ, ਸਕੂਟੀ, ਗੱਡੀਆਂ ਕੁਝ ਵੀ ਨਾ ਹੋਣ, ਤਾਂ ਉੱਥੇ ਵੀਡੀਓ ਬਣਾਈ ਜਾ ਸਕਦੀ ਹੈ। ਪਰ ਇਹ ਤਾਂ ਨੈਸ਼ਨਲ ਹਾਈਵੇ ਹੈ ਜਿੱਥੇ ਦੁਲਹਨ ਧੱਜੀਆਂ ਉਡਾ ਰਹੀ ਹੈ ਨਿਯਮਾਂ ਦੀ, ਲਹਿੰਗਾ ਪਾਇਆ ਹੋਇਆ ਹੈ, ਅੱਖਾਂ ਤੇ ਕਾਲੀਆਂ ਐਨਕਾਂ ਨੇ ਤੇ ਰੀਲ ਬਣਾਉਣ ਦੇ ਚੱਕਰ 'ਚ ਹੁਣੇ ਫਸ ਗਈ ਹੈ। ਇਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਦੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਜਾਏਗੀ ਕਿ ਵਾਇਰਲ ਹੁੰਦੀ ਪੁਲਿਸ ਤੱਕ ਪਹੁੰਚ ਗਈ। ਪੁਲਿਸ ਤੱਕ ਪਹੁੰਚਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਏ ਤੇ ਹੁਣ ਇਸ ਦਾ ਮੋਟਾ ਚਲਾਨ ਵੀ ਕੱਟਿਆ ਜਾਵੇਗਾ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਦੁਲਹਨ ਦੀ?